ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚੀ ਕੌਮ ਤੇ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹ ਜ਼ਰੂਰੀ ਨਹੀਂ ਕਿ ਸਾਰੇ ਪੰਜਾਬੀ ਮੇਰੀ ਮਦਦ ਕਰਨਗੇ, ਹੋਰ ਵੀ ਜਿਹੜੇ ਦੂਸਰੇ ਭਾਈਚਾਰੇ ਨੇ, ਕਿਉਂਕਿ ਇਨਸਾਨੀਅਤ ਤੌਰ ਤੇ ਮੈਂ ਕਹਿੰਦਾ ਸਾਰਿਆਂ ਨੂੰ ਕਿ ਤੁਸੀਂ ਵੱਧ ਤੋਂ ਵੱਧ ਮੇਰੀ ਸਪੋਰਟ ਤੇ ਮੇਰੀ ਮਦਦ ਕਰਕੇ ਮਦਦ ਕਰਿਓ, ਕਿਉਂਕਿ ਜਿਹੜਾ ਮੈਂ ਪੇਜ ਬਣਾਇਆ, ਮੈਨੂੰ ਪਤਾ ਕਿ ਫੋਰਨ ਕੰਟਰੀ ਵਿੱਚ ਵੀ ਇਸ ਪੇਜ ਨੂੰ ਲੋਕ ਦੇਖਦੇ ਨੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਮੈਂ ਗਲਤ ਹੋਵਾਂ ਤੇ ਫਿਰ ਤੁਸੀਂ ਮੇਰੀ ਮਦਦ ਬਿਲਕੁਲ ਨਾ ਕਰਿਓ। ਜੇ ਮੈਂ ਬਿਲਕੁਲ ਸੱਚਾ ਵਾਂ ਔਰ ਸੱਚ ਹੱਕ ਦੀ ਲੜਾਈ ਲੜ ਰਿਹਾ, ਤੇ ਫਿਰ ਤੁਸੀਂ ਮੇਰੀ ਡਟ ਕੇ ਮਦਦ ਕਰੋ ਇਨਸਾਨੀਅਤ ਦੇ ਨਾਤੇ। ਮੈਂ ਪਹਿਲਾਂ ਵੀ ਕਾਫੀ ਵਾਰੀ ਵੀਡੀਓ ਬਣਾ ਬਣਾ ਕੇ ਪਾਈਆਂ। ਮੈਂ ਚਰਨ ਸਿੰਘ ਜੋਧਪੁਰੀ, ਅੰਮ੍ਰਿਤਸਰ ਦਾ ਵਸਨੀਕ, ਤੇ ਉੱਨੀ ਸੌ ਚੁਰਾਸੀ ਦੇ ਵਿੱਚ ਮੈਂ ਹਰਿਮੰਦਰ ਸਾਹਿਬ ਤੋਂ ਜਦੋਂ ਆਰਮੀ ਨੇ ਅਟੈਕ ਕੀਤਾ, ਉਦੋਂ ਅਰੈਸਟ ਹੋਇਆ ਸੀ। ਸੁਣਨ ਵਾਲੀ ਗੱਲ ਜੇ, ਪੌਣੇ ਚਾਰ ਸੌ ਬੰਦੇ ਸੀ। ਪੌਣੇ ਚਾਰ ਸੌ ਬੰਦਿਆਂ ਦੇ ਵਿੱਚੋਂ ਕਈਆਂ ਨੂੰ ਮੁਆਵਜ਼ਾ ਮਿਲ ਗਿਆ, ਕਈ ਰੱਜ ਗਏ, ਕਈ ਪੁੱਜ ਗਏ, ਕਈਆਂ ਨੂੰ ਦੁਕਾਨਾਂ, ਬੱਸਾਂ ਦੇ ਪਰਮਿਟ, ਹੋਰ ਬਹੁਤ ਕੁਝ ਮਿਲਿਆ। ਸਿਰਫ ਮੈਨੂੰ ਨਹੀਂ ਸੀ ਮਿਲਿਆ, ਕਿਉਂਕਿ ਮੈਂ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਸੀ। ਇੱਕ ਕਹਾਵਤ ਹੁੰਦੀ ਨਾ, ਕਹਿੰਦੇ ਤਕੜੇ ਦੇ ਛੱਤੀ ਯਾਰ, ਗਰੀਬ ਦਾ ਵਿਚਾਰੇ ਦਾ ਕੋਈ ਬਾਂਹ ਨਹੀਂ ਫੜਦਾ। ਜੇ ਬਾਂਹ ਫੜਦਾ ਤੇ ਸਿਰਫ ਪਰਮਾਤਮਾ ਫੜਦਾ। ਔਰ ਮੈਂ ਤੁਹਾਡੇ ਧਿਆਨ ਵਿੱਚ ਇਹ ਲਿਆਉਣਾ ਚਾਹੁੰਦਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ ਤੇ ਕਮੈਂਟ ਦੇ ਵਿੱਚ ਆਪਣੇ ਵਿਚਾਰ ਵੀ ਦੱਸਿਓ। ਮੈਂ ਉੱਨੀ ਸੌ ਨੜਿਨਵੇਂ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਮੁਆਵਜ਼ੇ ਸੰਬੰਧੀ ਰਿਟ ਪਟੀਸ਼ਨ ਦਾਇਰ ਕੀਤੀ ਸੀ। ਕਿੰਨਾ ਸਮਾਂ ਹੋ ਗਿਆ। ਉੱਨੀ ਸੌ ਅਠਾਨਵੇਂ ਦੇ ਵਿੱਚ ਮੈਂ ਲੀਗਲ ਨੋਟਿਸ ਅੱਸੀ ਸੀ ਪੀ ਸੀ ਤਹਿਤ ਸਰਕਾਰ ਨੂੰ ਨੋਟਿਸ ਦਿੱਤਾ ਸੀ ਕਿ ਜੇ ਮੈਂ ਬੇਕਸੂਰ ਸੀ ਤੇ ਮੈਨੂੰ ਕਿਉਂ ਰੱਖਿਆ ਗਿਆ, ਜੇ ਮੈਂ ਕਸੂਰਵਾਰ ਸੀ ਤੇ ਫਿਰ ਆਪਣੀ ਜੋ ਕਾਨੂੰਨ ਮੁਤਾਬਕ ਬਣਦਾ ਸੀ ਉਹ ਕਾਰਵਾਈ ਕਰਦੇ, ਪਰ ਹੈ ਨਜਾਇਜ਼ ਸੀ। ਕੋਈ ਸਰਕਾਰ ਕੋਲ ਤੱਥ ਨਹੀਂ ਸੀ। ਸੀਬੀਆਈ ਨੇ ਚਾਰਜ ਸ਼ੀਟ ਦਾਇਰ ਕੀਤੀ ਔਰ ਸੀਬੀਆਈ ਨੇ ਵਾਪਸ ਲੈ ਲਈ।
ਉਹਦਾ ਖਮਿਆਜਾ ਮੈਨੂੰ ਇਹ ਭੁਗਤਣਾ ਪਿਆ ਕਿ ਮੈਂ ਦਰ ਦਰ ਦਾ ਜਿਹੜਾ ਭਿਖਾਰੀ ਬਣ ਗਿਆ। ਜੋ ਮੇਰੀ ਜ਼ਿੰਦਗੀ ਦਾ ਅਹਿਮ ਸਮਾਂ ਸੀ, ਉਹ ਬਰਬਾਦ ਹੋ ਗਿਆ। ਔਰ ਉੱਨੀ ਸੌ ਨੜਿਨਵੇਂ ਵਿੱਚ ਜਿਹੜਾ ਮੈਂ ਕੇਸ ਕੀਤਾ, ਮੈਨੂੰ ਬੜੇ ਲੈਟਰ ਆਏ ਜੇ। ਆਹ ਜਿਹੜਾ ਲੈਟਰ ਵਾ, ਇਹ ਵੀ ਹਾਈ ਕੋਰਟੋਂ ਮੈਨੂੰ ਆਇਆ ਇੱਕ, ਆ ਦੂਸਰਾ ਇਹ ਵੀ ਹਾਈ ਕੋਰਟ ਤੋਂ ਆਇਆ, ਤੀਸਰਾ ਇਹ ਵੀ ਹਾਈ ਕੋਰਟ ਚੋਂ ਆਇਆ। ਇੱਦਾਂ ਕਰਕੇ ਦਸ ਲੈਟਰ ਨੇ ਮੇਰੇ ਕੋਲ ਜੀ ਸਾਰੇ। ਤੁਹਾਨੂੰ ਦੱਸਣਾ ਚਾਹੁੰਦਾ, ਇਹ ਦਸੇ ਕੁਛ ਕੋਰਟ ਦੇ ਤੇ ਕੁਛ ਸਰਕਾਰ ਦੀਆਂ ਚਿੱਠੀਆਂ। ਮੈਨੂੰ ਇਨਸਾਫ ਨਹੀਂ ਜੇ ਮਿਲਿਆ। ਮੈਂ ਜਿੰਨੀ ਮੇਰੀ ਕਮਾਈ ਸੀ ਪੱਚੀ ਤੀਹ ਸਾਲ ਦੀ, ਜੋ ਮੈਂ ਕਮਾਉਣਾ, ਮੈਂ ਇੱਕ ਗ੍ਰੰਥੀ ਸਿੰਘ ਵਾਂ, ਜੋ ਵੀ ਮੈਂ ਕਮਾਇਆ ਤਿਲ ਫੁੱਲ ਮੈਂ ਕੋਰਟ ਵਿੱਚ ਲਾਉਂਦਾ ਰਿਹਾ ਕਿ ਮੈਨੂੰ ਇਨਸਾਫ ਮਿਲੇਗਾ ਤੇ ਜਦੋਂ ਮੈਨੂੰ ਮੇਰਾ ਮੁਆਵਜ਼ਾ ਮਿਲੇਗਾ, ਮੈਨੂੰ ਇਨਸਾਫ ਮਿਲੂਗਾ ਤੇ ਮੈਂ ਆਪਣਾ ਕੋਈ ਨਾ ਕੋਈ ਘਰ ਬਾਰ ਬਣਾ ਲੂੰਗਾ, ਕਾਰੋਬਾਰ ਲੈ ਕੇ ਤੁਰ ਪਊਗਾ। ਪਰ ਕਿਸੇ ਨੇ ਕੋਈ ਮੇਰੀ ਮਦਦ ਨਹੀਂ ਕੀਤੀ। ਜਿਹੜੇ ਦੂਸਰੇ ਬੰਦੇ ਆ, ਉਹਨਾਂ ਨੂੰ ਬੱਸਾਂ ਦੇ ਪਰਮਿਟ ਮਿਲੇ ਆ, ਗੈਸ ਏਜੰਸੀਆਂ ਮਿਲੀਆਂ ਨੇ, ਦੁਕਾਨਾਂ ਮਿਲੀਆਂ, ਪੈਸੇ ਮਿਲੇ ਆ, ਸਰਕਾਰੀ ਗੈਰ ਸਰਕਾਰੀ।